ਇੱਕ ਟੀਚਰ ਬੱਚਿਆਂ ਨੂੰ ਕਹਾਣੀ ਸੁਣਾ ਰਿਹਾ ਸੀ ਕਿ ਇੱਕ ਸਮੁੰਦਰੀ ਜਹਾਜ਼ ਜਾ ਰਿਹਾ ਸੀ ਤੇ ਸਮੁੰਦਰੀ ਜਹਾਜ਼ ਦੇ ਵਿੱਚ ਕਾਫੀ ਸਾਰੇ ਯਾਤਰੀ ਸਵਾਰ ਸਨ। ਰਸਤੇ ਵਿੱਚ ਜਾ ਕੇ ਜਹਾਜ਼ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਕੋਈ ਗੜਬੜ ਹੋ ਜਾਂਦੀ ਹੈ ਕਿ ਜੋ ਉਸ ਦਾ ਕੈਪਟਨ ਹੁੰਦਾ, ਉਹ ਅਨਾਊਂਸਮੈਂਟ ਕਰਦਾ ਹੈ ਕਿ ਜਹਾਜ਼ ਹੈ ਜੋ ਡੁੱਬਣ ਵਾਲਾ ਹੈ ਤੇ ਇਸ ਨੂੰ ਜਲਦੀ ਤੋਂ ਜਲਦੀ ਖਾਲੀ ਕਰਨਾ ਪਏਗਾ। ਫਿਰ ਵਿੱਚ ਜੋ ਕਿਸ਼ਤੀਆਂ ਸੀ, ਉਹਨਾਂ ਨੂੰ ਸਮੁੰਦਰ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ ਤੇ ਜਿਹੜੇ ਯਾਤਰੀ ਨੇ ਉਹ ਵਿੱਚ ਛਾਲਾਂ ਮਾਰ ਕੇ ਤੇ ਕਿਨਾਰੇ ਵੱਲ ਨੂੰ ਜਾਣ ਲੱਗਦੇ ਨੇ ਤੇ ਉੱਥੇ ਹੀ ਰੈਸਕਿਊ ਟੀਮ ਵੀ ਆ ਜਾਂਦੀ ਹੈ। ਜਦੋਂ ਸਾਰੇ ਯਾਤਰੀਆਂ ਨੂੰ ਜਲਦੀ ਹੁੰਦੀ ਹੈ ਕਿ ਮੈਂ ਪਹਿਲਾਂ ਜਾਵਾਂ, ਮੈਂ ਪਹਿਲਾਂ ਜਾਵਾਂ, ਮੇਰੀ ਜਾਨ ਪਹਿਲਾਂ ਬਚ ਜੇ। ਇੱਕ ਇਹੋ ਜਿਹਾ ਆਖਰੀ ਟਾਈਮ ਆਉਂਦਾ ਹੈ ਜਦੋਂ ਜਹਾਜ਼ ਪੂਰੀ ਤਰ੍ਹਾਂ ਡੁੱਬਣ ਦੇ ਤਾਇਨਾਤ ਹੁੰਦਾ ਹੈ। ਜਹਾਜ਼ ਦੇ ਵਿੱਚ ਇੱਕ ਪਤੀ ਤੇ ਪਤਨੀ ਦਾ ਜੋੜਾ ਹੀ ਰਹਿ ਜਾਂਦਾ ਹੈ ਤੇ ਜੋ ਕਿਸ਼ਤੀ ਹੈ ਉਹ ਵੀ ਸਿਰਫ ਇੱਕ ਹੀ ਬਚ ਜਾਂਦੀ ਹੈ। ਪਤਨੀ ਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਜਾਵਾਂ ਜਾਂ ਫਿਰ ਪਤੀ ਦੀ ਜਾਨ ਬਚਾਈ ਜਾਵੇ। ਪਤੀ ਕੀ ਕਰਦਾ ਹੈ ਕਿ ਉਹ ਆਪਣੀ ਪਤਨੀ ਨੂੰ ਪਿੱਛੇ ਧੱਕਾ ਮਾਰ ਕੇ ਤੇ ਆਪ ਕਿਸ਼ਤੀ ਦੇ ਵਿੱਚ ਛਾਲ ਮਾਰ ਕੇ ਬੈਠ ਜਾਂਦਾ ਹੈ ਤੇ ਕਿਨਾਰੇ ਵੱਲ ਨੂੰ ਜਾਣ ਲੱਗਦਾ ਹੈ ਤੇ ਜੋ ਪਤਨੀ ਹੈ ਉਹ ਖੜ੍ਹੀ ਹੋ ਕੇ ਆਪਣੇ ਪਤੀ ਨੂੰ ਕੁਝ ਕਹਿੰਦੀ ਹੈ। ਤੇ ਟੀਚਰ ਨੇ ਵਿੱਚੇ ਹੀ ਕਹਾਣੀ ਨੂੰ ਰੋਕ ਕੇ ਬੱਚਿਆਂ ਨੂੰ ਪੁੱਛਿਆ ਕਿ ਤੁਸੀਂ ਦੱਸੋ ਕਿ ਉਸ ਪਤਨੀ ਨੇ ਪਤੀ ਨੂੰ ਕੀ ਕਿਹਾ ਹੋਵੇਗਾ? ਇੱਕ ਬੱਚਾ ਕਹਿੰਦਾ ਕਿ ਸਰ, ਉਸ ਨੇ ਕਿਹਾ ਹੋਵੇਗਾ ਕਿ ਤੂੰ ਮੈਨੂੰ ਧੋਖਾ ਦੇ ਕੇ ਜਾ ਰਿਹਾ ਹੈ। ਦੂਸਰਾ ਕਹਿੰਦਾ, ਨਹੀਂ, ਉਸ ਨੇ ਕਿਹਾ ਹੋਵੇਗਾ ਕਿ ਤੂੰ ਧੋਖੇਬਾਜ਼ ਹੈ, ਤੂੰ ਬਹੁਤ ਹੀ ਸੈਲਫਿਸ਼ ਪਰਸਨ ਹੈ। ਇੱਕ ਬੱਚਾ ਬਿਲਕੁਲ ਚੁੱਪਚਾਪ ਬੈਠਾ ਸੀ ਤੇ ਟੀਚਰ ਨੇ ਉਸ ਕੋਲੋਂ ਪੁੱਛਿਆ ਕਿ ਤੂੰ ਦੱਸ ਕਿ ਉਸ ਪਤਨੀ ਨੇ ਕੀ ਕਿਹਾ ਹੋਵੇਗਾ? ਉਹ ਬੱਚਾ ਕਹਿੰਦਾ ਕਿ ਸਰ, ਉਸ ਲੇਡੀ ਨੇ ਕਿਹਾ ਹੋਵੇਗਾ ਕਿ ਮੇਰੇ ਬੱਚਿਆਂ ਦਾ ਖਿਆਲ ਰੱਖੀਂ। ਸਰ ਇਹ ਗੱਲ ਸੁਣ ਕੇ ਬਿਲਕੁਲ ਹੈਰਾਨ ਹੋ ਗਏ, ਕਿਉਂਕਿ ਇਹੀ ਇਸ ਦਾ ਜਵਾਬ ਸੀ। ਸਰ ਕਹਿੰਦੇ ਕਿ ਤੂੰ ਇਹ ਪਹਿਲਾਂ ਕਹਾਣੀ ਸੁਣੀ ਹੋਈ ਹੈ? ਉਹ ਕਹਿੰਦਾ, ਨਹੀਂ ਸਰ, ਮੈਂ ਪਹਿਲਾਂ ਇਹ ਕਹਾਣੀ ਨਹੀਂ ਸੁਣੀ। ਮੇਰੀ ਮਾਂ ਵੀ ਜਦੋਂ ਬਿਮਾਰ ਸੀ ਤੇ ਮੇਰੇ ਪਿਤਾ ਜੀ ਨੂੰ ਵਾਰ-ਵਾਰ ਇਹੀ ਦੁਹਾਈਆਂ ਪਾ ਰਹੀ ਸੀ ਕਿ ਮੇਰੇ ਮਗਰੋਂ ਮੇਰੇ ਬੱਚਿਆਂ ਦਾ ਖਿਆਲ ਰੱਖੀਂ। ਤੇ ਇਹ ਸੁਣ ਕੇ ਸਰ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਸਹੀ, ਇਹੀ ਇਸ ਕਹਾਣੀ ਦਾ ਜਵਾਬ ਹੈ। ਤੇ ਉਹਨਾਂ ਨੇ ਕਹਾਣੀ ਨੂੰ ਅੱਗੇ ਵਧਾਇਆ ਕਿ ਜਹਾਜ਼ ਦੇ ਵਿੱਚ ਉਸ ਦੀ ਪਤਨੀ ਡੁੱਬ ਕੇ ਮਰ ਗਈ ਤੇ ਜੋ ਉਸ ਦਾ ਪਤੀ ਸੀ ਉਹ ਦੂਸਰੇ ਯਾਤਰੀਆਂ ਦੇ ਨਾਲ-ਨਾਲ ਕਿਨਾਰੇ ਤੱਕ ਪਹੁੰਚ ਗਿਆ। ਕਿਨਾਰੇ 'ਤੇ ਪਹੁੰਚਣ ਤੋਂ ਬਾਅਦ ਸਾਰੇ ਯਾਤਰੀਆਂ ਨੂੰ ਆਪੋ ਆਪਣੇ ਘਰਾਂ ਵਿੱਚ ਪਹੁੰਚਾਇਆ ਗਿਆ ਤੇ ਉਹ ਆਦਮੀ ਜਦੋਂ ਘਰੇ ਪਹੁੰਚਿਆ ਤਾਂ ਉਸ ਦੀ ਜੋ 2 ਸਾਲ ਦੀ ਬੇਟੀ ਸੀ, ਉਸ ਦੀ ਉਸ ਨੇ ਪਾਲਣ ਪੋਸ਼ਣ ਕਰਨਾ ਸ਼ੁਰੂ ਕੀਤਾ, ਉਸ ਨੂੰ ਪੜ੍ਹਾਇਆ ਲਿਖਾਇਆ ਤੇ ਕੋਈ ਚੰਗਾ ਘਰ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ। ਵਿਆਹ ਕਰਨ ਤੋਂ ਬਾਅਦ ਵਕਤ ਦਾ ਪਹੀਆ ਇੱਦਾਂ ਹੀ ਗੁਜ਼ਰਦਾ ਰਿਹਾ ਤੇ ਉਮਰ ਦੇ ਲਿਹਾਜ਼ ਦੇ ਨਾਲ ਉਸ ਇਨਸਾਨ ਦੀ ਵੀ ਮੌਤ ਹੋ ਗਈ।
ਉਸ ਦੀ ਮੌਤ ਤੋਂ ਬਾਅਦ ਇੱਕ ਦਿਨ ਉਸ ਦੀ ਬੇਟੀ ਆਪਣੇ ਪੇਕੇ ਘਰ ਆਈ ਤੇ ਘਰ ਦੀਆਂ ਸਾਫ਼ ਸਫਾਈਆਂ ਕਰ ਰਹੀ ਸੀ। ਸਫਾਈਆਂ ਕਰਦਿਆਂ ਕਰਦਿਆਂ ਅਲਮਾਰੀ ਵਿੱਚੋਂ ਉਸ ਨੂੰ ਆਪਣੇ ਪਿਤਾ ਦੀ ਲਿਖੀ ਹੋਈ ਇੱਕ ਡਾਇਰੀ ਮਿਲੀ। ਉਸ ਨੇ ਡਾਇਰੀ ਨੂੰ ਖੋਲ੍ਹਿਆ ਤੇ ਉਸ ਦੇ ਇੱਕ ਪੰਨੇ 'ਤੇ ਲਿਖਿਆ ਹੋਇਆ ਸੀ ਕਿ ਮੈਨੂੰ ਮਾਫ਼ ਕਰ ਦੇਈਂ। ਉਸ ਨੇ ਉਸ ਡਾਇਰੀ ਨੂੰ ਖੋਲ੍ਹ ਕੇ ਪੜ੍ਹਨਾ ਸ਼ੁਰੂ ਕੀਤਾ, ਜਿਸ ਵਿੱਚ ਸਭ ਤੋਂ ਪਹਿਲਾਂ ਇਹੀ ਲਿਖਿਆ ਸੀ ਕਿ ਮੈਨੂੰ ਮਾਫ਼ ਕਰ ਦੇਈਂ। ਉਸ ਦਿਨ ਜਹਾਜ਼ ਦੇ ਵਿੱਚ ਮੈਂ ਤੇਰੇ ਨਾਲ ਹੀ ਮਰਨਾ ਚਾਹੁੰਦਾ ਸੀ, ਪਰ ਚਾਹ ਕੇ ਵੀ ਮੈਨੂੰ ਬਹੁਤ ਸਖਤ ਫੈਸਲਾ ਲੈਣਾ ਪਿਆ ਤੇ ਤੈਨੂੰ ਉੱਥੇ ਜਹਾਜ਼ ਵਿੱਚ ਹੀ ਛੱਡ ਕੇ ਤੇ ਆਪਣੀ ਜਾਨ ਨੂੰ ਬਚਾਉਣਾ ਮੈਂ ਜ਼ਿਆਦਾ ਜ਼ਰੂਰੀ ਸਮਝਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਤੂੰ ਇੱਕ ਬਹੁਤ ਵੱਡੀ ਬਿਮਾਰੀ ਦੇ ਨਾਲ ਲੜ ਰਹੀ ਹੈ ਤੇ ਤੇਰੇ ਕੋਲ ਜ਼ਿੰਦਗੀ ਬਹੁਤ ਘੱਟ ਹੈ। ਜੇਕਰ ਆਪਣੀ ਜਗ੍ਹਾ ਮੈਂ ਤੈਨੂੰ ਬਚਾਉਂਦਾ ਤਾਂ ਕੁਛ ਟਾਈਮ ਬਾਅਦ ਜਾਂ ਫਿਰ ਕੁਛ ਸਾਲਾਂ ਬਾਅਦ ਤੇਰੀ ਵੀ ਬਿਮਾਰੀ ਦੀ ਚਪੇਟ ਕਾਰਨ ਮੌਤ ਹੋ ਜਾਣੀ ਸੀ ਤੇ ਆਪਣੀ ਬੱਚੀ ਨੇ ਅਨਾਥ ਹੋ ਜਾਣਾ ਸੀ। ਇਸ ਲਈ ਮੈਨੂੰ ਇਹ ਫੈਸਲਾ ਲੈਣਾ ਪਿਆ ਤੇ ਦਿਲ 'ਤੇ ਪੱਥਰ ਰੱਖ ਕੇ ਮੈਂ ਤੈਨੂੰ ਮੌਤ ਦੇ ਮੂੰਹ ਵਿੱਚ ਪਾ ਦਿੱਤਾ। ਇਹ ਸਾਰੀ ਕਹਾਣੀ ਪੜ੍ਹ ਕੇ ਉਹ ਲੜਕੀ ਲਗਾਤਾਰ ਰੋ ਰਹੀ ਸੀ, ਕਿਉਂਕਿ ਅੱਜ ਤੱਕ ਉਹ ਆਪਣੇ ਬਾਪ ਨੂੰ ਆਪਣੀ ਮਾਂ ਦਾ ਕਾਤਲ ਸਮਝਦੀ ਸੀ ਤੇ ਅੱਜ ਸੱਚਾਈ ਉਸ ਦੇ ਸਾਹਮਣੇ ਸੀ। ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਕਿਤੇ ਨਾ ਕਿਤੇ ਕਈ ਵਾਰੀ ਬਿਨਾਂ ਸੱਚ ਜਾਣੇ ਹੀ ਆਪਾਂ ਤੁਰੰਤ ਫੈਸਲਾ ਲੈ ਲੈਂਦੇ ਹਾਂ ਕਿ ਕੀ ਸਹੀ ਹੈ। ਸਾਨੂੰ ਕਦੀ ਵੀ ਪੂਰਾ ਸੱਚ ਜਾਣੇ ਬਿਨਾਂ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਤੇ ਇਸੇ ਤਰ੍ਹਾਂ ਹੀ ਮਨ ਘੜਤ ਫੈਸਲਿਆਂ ਦੇ ਨਾਲ ਆਪਣੇ ਤੋਂ ਆਪਣੇ ਰਿਸ਼ਤੇ ਦੂਰ ਹੁੰਦੇ ਜਾ ਰਹੇ ਹਨ ਤੇ ਆਪਾਂ ਆਪਣਿਆਂ ਤੋਂ ਹੀ ਟੁੱਟ ਕੇ ਬੈਠ ਜਾਂਦੇ ਹਨ। ਜਿਵੇਂ ਕਿ ਕਿਸੇ ਸਿਆਣੇ ਨੇ ਕਿਹਾ ਹੈ ਕਿ ਮੈਨੂੰ ਚੁੱਪ ਰਹਿਣ ਦਾ ਕੋਈ ਅਫਸੋਸ ਨਹੀਂ ਹੁੰਦਾ, ਮੈਨੂੰ ਹਮੇਸ਼ਾ ਬੋਲਣ ਦਾ ਅਫਸੋਸ ਹੁੰਦਾ ਹੈ। ਇਸ ਲਈ ਚੁੱਪ ਰਹਿ ਕੇ ਤੇ ਬਿਨਾਂ ਬੋਲੇ ਰਿਸ਼ਤਿਆਂ ਨੂੰ ਨਿਭਾਉਂਦੇ ਰਹੋ ਤੇ ਆਪਣੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਗੁਜ਼ਾਰਦੇ ਰਹੋ। ਸਹੀ ਸਮੇਂ 'ਤੇ ਪੂਰੀ ਸੱਚਾਈ ਜਾਣ ਕੇ ਫਿਰ ਹੀ ਕੋਈ ਫੈਸਲਾ ਲਿਆ ਜਾਵੇ ਤੇ ਇਹੀ ਸਾਡੇ ਲਈ ਬਿਹਤਰ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤੇ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।